ਹਾਂਜੀ ਗਾਇਜ਼, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਹੈਗੇ ਮਲੇਸ਼ੀਆ, ਅੱਜ ਆਪਣਾ ਹੈਗਾ ਤੀਸਰਾ ਦਿਨ ਤੇ ਆਪਣੇ ਦਿਨ ਦੀ ਸ਼ੁਰੂਆਤ ਹੋਈ ਆ ਹੁਣੇ, ਠੀਕ ਆ। ਟਾਈਮ ਹੋ ਗਿਆ ਵਾ ਅਰਾਊਂਡ 3:30 4 ਵੱਜ ਚੁੱਕੇ ਹੋਏ ਆ, ਕਿਉਂਕਿ ਰਾਤ ਨੂੰ ਆਪਾਂ ਬਾਹਰ ਕਲੱਬ ਵੇਖਦੇ ਰਹੇ ਸੀਗੇ ਮਲੇਸ਼ੀਆ ਦੇ, ਤੇ ਇਸ ਕਰਕੇ ਰਾਤ ਨੂੰ ਆਪਾਂ ਲੇਟ ਬਹੁਤ ਹੋ ਗਏ ਸੀਗੇ। ਆਪਾਂ ਨਾ ਫਿਲਹਾਲ ਜਿੱਥੇ ਆਏ ਆ, ਆਪਾਂ ਨਾ ਆਪਦੀ ਸਕੂਟੀ ਲਾਤੀ ਇੱਥੇ, ਤੇ ਸਕੂਟੀ ਲਾ ਕੇ ਤੇ ਹੁਣ ਆਪਾਂ ਇੱਕ ਵਾਰੀ ਵਾਕਿੰਗ ਕਰ ਰਹੇ ਆ। ਤੇ ਵਾਕਿੰਗ ਕਰਦੇ ਕਰਦੇ ਆਪਾਂ ਆਸੇ-ਪਾਸੇ ਨਾ ਬਾਜ਼ਾਰ ਜਿਹਾ ਲੱਭ ਲਿਆ ਆਲਰੇਡੀ, ਤੇ ਇੱਥੇ ਆਪਾਂ ਹੁਣ ਲੱਭਦੇ ਕੋਈ ਨਾ ਕੋਈ ਰੈਸਟੋਰੈਂਟ ਖਾਣ ਪੀਣ ਲਈ। ਭੁੱਖ ਬਹੁਤ ਜ਼ਿਆਦਾ ਲੱਗੀ। ਸਾਡਾ ਪਲਾਨ ਇਹ ਹੈ ਕਿ ਆਪਾਂ ਇੱਕ ਵਾਰੀ ਨਾ ਹੈਵੀ ਜਿਹਾ ਖਾ ਲਈਏ, ਤਾਂ ਕਿ ਆਪਣੇ 4-5 ਘੰਟੇ ਵਧੀਆ ਲੰਘ ਜਾਣਗੇ ਬਾਅਦ ਚ। ਆ ਗਈ, ਆ ਵੇਖੀ,
ਓ ਵਾਓ!
ਵੇਟ ਨਾਲ ਚੱਕੀ ਜਾਂਦੀ ਪਈ, ਉਹਦੇ ਨਿਊਡਲ ਦੀ ਬਣਾਈ ਹੋਈ ਆ। ਆ ਗਿਆ ਵੀ ਫੂਡ। ਨਵਦੀਪ ਦੇਖ, ਜੇ ਤਾਂ ਉੱਥੇ ਹੀ ਜਾਣਾ, ਪਿੱਛੇ ਹੀ ਚੱਲਦੇ ਫਿਰ ਉਹ ਵੇਖ ਲੈਂਦੇ ਆ।
ਚਲੋ ਉੱਥੇ ਚੱਲਦੇ ਆ ਫਿਰ।
ਹੈਂ, ਉਹ ਦੇਖ ਲਾ, ਉਹ ਕੀ ਆ।
ਹਾਂ, ਉਹ ਮੈਨੂੰ ਲੱਗਦਾ ਇੰਡੀਅਨ।
ਆ ਵੀ ਰੈਸਟੋਰੈਂਟ ਆ ਗਏ, ਮਾਈ ਪੈਰਾਡਾਈਜ਼। ਅੱਛਾ, ਇੰਡੀਅਨ ਹੀ ਆ ਆਹ ਮੈਂ ਤਾਂ। ਹਾਂ, ਇੰਡੀਅਨ ਆ, ਇੰਡੀਅਨ ਆ। ਸਮੋਸੇ ਸਮੋਸੇ ਪਏ ਹੋਏ। ਆ ਜਾ ਗਾਇਜ਼, ਆਹ ਰੈਸਟੋਰੈਂਟ ਲੱਭਿਆ ਆਪਾਂ ਨੂੰ ਨੇੜੇ ਜੇ, ਪੈਰਾਡਾਈਜ਼। ਬਾਹਰ ਸਮੋਸੇ ਸਮੋਸੇ ਪਏ ਆ, ਇਹਦਾ ਮਤਲਬ ਇੰਡੀਅਨ ਹੀ ਹੋਣਾ ਇਹ, ਠੀਕ ਆ। ਤੇ ਆਪਾਂ ਜਾ ਕੇ ਆਉਂਦੇ ਆ ਅੰਦਰ ਤੇ ਮੈਨੂ ਵੇਖਨੇ, ਮੈਨੂ 'ਚ ਖਾਣ ਪੀਣ ਨੂੰ ਕੀ ਆ। ਆ ਜਾ ਫਿਰ ਵੇਖੀਏ ਕੀ ਆ। ਅੱਛਾ, ਸਬਜ਼ੀਆਂ ਸੁਬਜ਼ੀਆਂ ਪਈਆਂ। ਓਕੇ, ਇਹ ਕਿਵੇਂ ਫਿਰ, ਇਹ ਖਾਣਾ ਕਿ ਉੱਥੇ ਬਹਿ ਕੇ ਖਾਣਾ? ਆਹ ਰੱਖਿਆ ਹੈ। ਹਾਂ, ਬੱਫੇ ਆ ਇਹ। ਅੱਛਾ, ਬੱਫੇ ਲੱਗਾ ਹੈ ਬਾਈ। ਚਿਕਨ ਤੰਦੂਰੀ, ਰਾਈਸ, ਸਮੋਸੇ ਸਮੋਸੇ ਆ ਇੱਥੇ ਤਾਂ ਯਾਰ। ਠੀਕ ਹੈ, ਚਲੋ।
ਰੱਬ ਆਪਣਾ ਚਾਈਨੀਜ਼ ਮਾਰਕੀਟ ਤੋਂ ਮੋਮੋਸ ਖਾ ਕੇ ਆਵਾਂਗੇ ਰਾਤ ਨੂੰ।
ਹਾਂ, ਆਪਣਾ ਗਾਇਜ਼ ਪਲਾਨ ਅੱਜ ਦਾ ਕੀ ਪਲਾਨ ਆ, ਥੋੜਾ ਦੱਸ ਦਿਓ।
ਅੱਜ ਆਪਾਂ ਚਾਈਨਾ ਟਾਊਨ ਜਾਵਾਂਗੇ, ਇੱਕ ਉਹ ਟਾਵਰ ਦੇਖ ਕੇ ਆਵਾਂਗੇ ਆਪਾਂ।
ਇੱਕ ਆਪਾਂ ਵੇਖਣਾ ਚਾਈਨਾ ਟਾਊਨ, ਹੋਰ ਹਾਂ, ਇੱਕ ਉਹ ਜਿਹੜਾ ਪਤਲਾ ਜਿਹਾ ਟਾਵਰ ਆ ਨਾ, ਜਿਹੜਾ ਤਿੱਖਾ ਜਾਂਦਾ, ਉਹ ਤਿੱਖਾ ਜਿਹਾ ਤੁਸੀਂ ਵੇਖਿਆ ਹੋਣਾ ਆਪਣਾ ਨਾ, ਉਹਦਾ ਨਾਮ ਨਹੀਂ ਪਤਾ, ਉਹ ਗੋਲ ਜਿਹਾ ਉੱਤੋਂ ਤੇ ਤਿੱਖਾ ਜਿਹਾ।
ਉਹਦਾ ਨਾਮ ਭੁੱਲ ਗਿਆ ਮੈਂ
ਆਪਾਂ ਉਹਦੇ ਵਿੱਚ ਜਾ ਕੇ ਆਉਣਾ, ਉੱਤੇ ਜਾਵਾਂਗੇ, ਉਹ ਵੇਖ ਕੇ ਆਉਂਦੇ ਉਹ ਕਿੱਦਾਂ ਦਾ ਵਾ। ਉਹਦੀ ਐਂਟਰੀ ਫੀਸ ਹੁੰਦੀ ਆ ਅਰਾਊਂਡ 30-40 ਰਿੰਗਟ, ਤੇ ਉਹ ਆਪਾਂ ਵੇਖ ਕੇ ਆਵਾਂਗੇ। ਤੇ ਫਿਲਹਾਲ ਇੱਕ ਵਾਰੀ ਨਾਸ਼ਤਾ ਕਰ ਲਈਏ, ਫਿਰ ਇਹ ਤੋਂ ਬਾਅਦ ਉਹ ਵੇਖਦੇ ਆਪਾਂ। ਆਹ ਖੜੀ ਆਪਣੀ ਸਕੂਟਰੀ ਨੀਲੇ ਰੰਗ ਵਾਲੀ।
ਉਹ ਮੌਸਕ ਇੱਕ ਨਾ ਇੱਕ ਮੌਸਕ ਦੇਖਾਂਗੇ, ਇੱਕ ਨਾ ਇੱਥੇ ਟੈਂਪਲ ਹੈ, ਥਿਓ how temple, Chinese ਟੈਂਪਲ ਸ਼ਾਇਦ।
ਮੌਸਕ। ਹਾਂ, ਅੱਛਾ, ਇਹ ਵੇਖਣਾ ਇੱਕ ਹੈ।
ਇਹ ਵੇਖਾਂਗੇ ਆਪਾਂ। ਆ ਰਹੇ
ਚੱਲ ਹਾਂ,
ਇੱਥੇ ਚੱਲਦੇ ਆ।
ਹੈਲੋ, ਹਾਈ।
ਪਾਣੀ ਨਹੀਂ ਲੈ ਕੇ ਆਏ ਸਕੂਟੀ ਚੋਂ।
ਪਾਣੀ ਕੋਈ ਨਾ, ਚੱਲ।
Yeah, thank you. ਆਪਾਂ ਗਾਇਸ ਆਏ ਆ Indian Empire, the legacy of Indian taste, ਠੀਕ ਹੈ ਬਈ। ਆਰਡਰ ਲੈਣ ਹੀ ਨਹੀਂ ਆ ਰਿਹਾ ਕੋਈ, ਖਾਲੀ ਪਿਆ। ਹਾਂਜੀ ਗਾਇਸ, ਆ ਗਿਆ ਆਪਣਾ ਫੂਡ। ਆਪਾਂ ਮੰਗਾਈ ਆ ਗ੍ਰੇਵੀ ਵਾਲੀ ਚਿੱਲੀ ਪਨੀਰ, ਫੁੱਲ ਗ੍ਰੇਵੀ, ਨਾਲ ਰੋਟੀਆਂ ਤੰਦੂਰ। ਆਹ ਹੈਗੀ ਆਲੂ ਦੀ ਰੋਟੀ, ਆਹ ਬਣਾਇਆ ਆਪਾਂ ਬਟਰ ਨਾਨ। ਹੁਣ ਖਾ ਕੇ ਵੇਖਦੇ ਆ ਆਲੂ ਕੁਲਚਾ।
ਕੁਲਚਾ ਹੈ, ਆਲੂ ਕੁਲਚਾ।
ਆਹ ਰੰਗ ਕਾਲਾ ਜਿਹਾ, ਪਰ ਖਾ ਕੇ ਵੇਖ ਲੈਣੇ ਫਿਰ ਵੀ।
ਚਲੋ ਟਰਾਈ ਕਰ।
ਬਈ ਸਹੀ ਆ। ਪਹਿਲੀ ਬੁਰਕੀ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਹੁਣ ਖਾ ਕੇ ਵੇਖ ਰਹੇ ਨਾ, ਠੀਕ ਲੱਗ ਰਿਹਾ ਵਾ, ਮਾੜਾ ਨਹੀਂ ਗਾ, ਵਧੀਆ ਵਾ।
ਨਹੀਂ, it's nice.
ਆਪਣਾ ਹੋ ਗਿਆ ਬ੍ਰੇਕਫਾਸਟ ਹੋ ਗਿਆ ਤੇ ਹੁਣ ਫਿਲਹਾਲ ਆਪਾਂ ਇੱਥੋਂ ਨਿਕਲਦੇ ਹਾਂ। ਆਪਾਂ ਇੱਕ ਰੀ ਸਕੂਟਰੀ ਆਪਣੇ ਕੋਲੇ ਆ ਤੇ ਹੁਣ ਆਪਾਂ ਚੱਲੇ ਆ KL tower ਵੇਖਣ ਦੇ ਲਈ। KL tower ਵੇਖਣਾ ਕੋਈ ਇਦਾਂ ਦਾ ਕੁਛ ਆ, ਮੈਨੂੰ ਨਹੀਂ ਪਤਾ, ਇਹ ਪਲਾਨ ਕਰਦੀ ਪਈ ਆ, ਆਪਾਂ ਤਾਂ ਨਾਲ ਬਹਿ ਜਾਣਾ ਬਸ।
KL Tower.
ਮਤਲਬ ਮੈਂ ਡਰਾਈਵਰ ਰੱਖਿਆ ਹੋਇਆ ਵਾ, ਆਪਾਂ ਚਲਾਉਣੀ ਹੈ ਗੱਡੀ ਆਪਦੀ, ਠੀਕ ਆ। ਜਿੱਥੇ ਜਿੱਥੇ ਲਈ ਜਾਊਗੀ ਆਪਾਂ ਚੱਲਾਂਗੇ ਤੇ ਫਿਰ ਉੱਥੇ ਜਾਂਦੇ ਆ ਆਪਾਂ ਤੇ ਰਾਹ 'ਚ ਆਪਾਂ ਨਾਲੇ ਗਲੀਆਂ ਗੁਲੀਆਂ ਵੀ ਵਿਖਾਉਂਦੇ ਆ ਤੁਹਾਨੂੰ ਮਲੇਸ਼ੀਆ ਦੀ ਆ। ਅੱਛਾ, ਆ ਗਏ,
ਹੁਣ ਆਪਾਂ ਜਾ ਰਹੇ ਹਾਂ KL Tower.
ਲੈ ਬਈ ਤੁਰ ਪਏ ਆਪਾਂ ਹੁਣ।
ਉਹ ਸੇਮ ਸਟਰੀਟ ਹੀ ਆ ਗਈ ਫਿਰ।
ਅੱਜ ਮੌਸਮ ਹੋ ਗਿਆ ਮੀਂਹ ਵਾਲਾ ਹੋ ਗਿਆ ਥੋੜਾ ਜਿਹਾ।
ਕਣੀਆਂ ਮਿੰਟ ਤੇ ਪਈਆਂ ਵੀ ਐ।
ਹਾਂ, ਅੱਜ ਮੌਸਮ ਲਿਖਿਆ ਵੀ ਹੋਇਆ ਗੂਗਲ ਮੈਪ ਤੇ, ਉਹਦੇ ਤੇ ਵੈਦਰ ਤੇ ਮੀਂਹ 70% ਚਾਂਸ ਆ।
ਹਾਂ, ਅਸੀਂ ਨਾ ਤਾਂ ਅੰਬਰੇਲਾ ਲੈ ਕੇ ਆਏ ਆ, ਨਾ ਅਸੀਂ ਰੇਨਕੋਟ ਲੈ ਕੇ ਆਏ ਆ। ਸਾਡੇ ਹੋਟਲ 'ਚ ਪਏ ਹੋਏ ਨੇ,
ਹਾਂ, ਕਾਹਦੇ ਲਈ ਲਿਆਂਦੇ ਫਿਰ ਜਦੋਂ ਲੈ ਕੇ ਨਹੀਂ ਆਣੇ ਸੀ?
ਉਹ ਸਾਂਭਣ ਲਈ।
ਸਾਂਭਣ ਲਈ, ਵੇਖਣ ਲਈ ਲਿਆਂਦੇ। ਚੱਲ ਕੋਈ ਨਾ। ਆਹ ਕੱਲ੍ਹ ਵਾਲੀ ਮਾਰਕੀਟ ਆ ਗਈ ਬਾਈ, ਕੱਲ੍ਹ ਇੱਥੇ ਆਏ ਸੀ ਆਪਾਂ ਨਾ ਸ਼ਾਮੀ। ਆਪਾਂ 2 ਕੁ ਦਿਨ ਇੱਧਰ ਹੀ ਆ ਬਸ, ਆਪਾਂ 2-3 ਦਿਨ ਹੀ ਇੱਧਰ ਕੁਆਲਾਲੰਪੁਰ ਚ ਆ। ਇਹ ਤੋਂ ਬਾਅਦ ਆਪਾਂ ਚੱਲਾਂਗੇ ਦੂਸਰੇ ਪਾਸੇ, ਦੂਸਰੀ ਸਾਈਡਾਂ ਤੇ ਫਿਰ ਜਾਵਾਂਗੇ ਉੱਧਰ। ਫਿਲਹਾਲ ਆਪਾਂ ਕੁਆਲਾਲੰਪੁਰ ਘੁੰਮ ਲਈਏ ਸਾਰਾ ਤੇ ਉਸ ਤੋਂ ਬਾਅਦ ਫਿਰ ਪਹਾੜਾਂ ਪਹੂੜਾਂ 'ਚ ਚੱਲਾਂਗੇ ਆਪਾਂ ਅਗਲੇ ਵਲੋਗਾਂ ਦੇ ਵਿੱਚ, ਉਹ ਆਪਣੇ ਹੋਣਗੇ ਬਾਅਦ 'ਚ। ਹੋ ਗਿਆ, ਆਪਾਂ ਆ ਗਏ ਹੁਣ KL tower ਤੇ। ਆਪਾਂ ਇੱਧਰ ਜਾ ਰਹੇ ਹਾਂ KL tower ਵੇਖਣ, ਠੀਕ ਆ।
ਆਓ,
ਇੱਧਰ ਜਾ ਰਹੇ KL tower ਵੇਖਣ।
KL Tower ਆ ਗਿਆ KL ਟਾਵਰ।
ਆ ਹੈਗੀ entry ਆ ਗਈ, ਜਾ ਕੇ ਵੇਖਨੇ ਉੱਤੇ ਕੀ ਮਾਹੌਲ ਆ।
ਰਾਹ ਵਧੀਆ ਨਾ ਪਹਾੜਾਂ 'ਚ,
ਹਾਂ, ਰਾਹ ਵਧੀਆ ਪਹਾੜਾਂ ਦੇ ਵਿੱਚ।
ਸਿਟੀ 'ਚ ਹੀ ਪਹਾੜ ਬਣਾਏ ਹੋਏ ਆ ਇਹਨਾਂ ਨੇ।
ਆਪਾਂ ਗਾਇਸ ਇੱਧਰ ਜਾਣਾ ਵਾ। ਆ ਨਹੀਂ ਵੇਖਦਾ ਪਿਆ ਜਿਹੜਾ ਸੱਜੇ ਪਾਸੇ ਆ, ਦਿਖਾਈ ਉੱਤੋਂ ਆ ਲਾ, ਆ ਦੇਖੋ, ਆ ਲਾ ਨਾ ਜਿਹੜਾ ਉੱਤੇ ਇਹਦੇ ਵਿੱਚ ਆ ਉੱਥੇ ਜਾਣਾ, ਉਹ ਉੱਤੇ ਚੁਬਾਰੇ ਵਾਲੇ ਤੇ।
KL tower ਚੁਬਾਰਾ
ਪਾਰਕਿੰਗ ਆ ਗਈ ਆ, ਪਾਰਕਿੰਗ ਲੱਭਦੇ ਹੁਣ ਆਪਾਂ। ਇੱਥੇ ਪਾਰਕਿੰਗ ਪੁਰਕਿੰਗ ਲਾਈਏ ਪਹਿਲਾਂ ਆਸੇ ਪਾਸੇ ਲੱਭ ਕੇ।
ਆ। ਇੱਥੇ ਲੋਕੀ ਫੋਟੋਜ਼ ਲੈ ਰਹੇ ਆ।
ਆਹ ਲਿਖਿਆ KL tower, 421 metre ਆ।
KL tower, ਯੈਸ। ਇਹਦੀ ਹਾਈਟ,
ਹਾਂ, ਅੱਧਾ ਕਿਲੋਮੀਟਰ ਆ।
ਓ ਯੈਸ। ਤੇ ਆਪ
ਜਾਂਦਾ। ਤੇ ਆਪਾਂ ਹੁਣ ਚੱਲਦੇ ਅੰਦਰ KL Tower.
ਆਪਣੇ ਹੋਟਲ ਤੋਂ ਇਹੀ ਦਿਖਦਾ ਨਾ।
ਹਾਂ, ਤੇ ਜਾ ਕੇ ਵੇਖਨੇ ਕੀ ਹਿਸਾਬ ਕਿਤਾਬ ਆ। ਆਹ ਰਿਹਾ ਟਿਕਟ ਕਾਊਂਟਰ, ਠੀਕ ਆ। ਤੇ ਆ ਇੱਥੇ ਰਿਸੈਪਸ਼ਨ ਵਗੈਰਾ ਵਾ। ਫੋਟੋ, ਅੱਛਾ
Take your welcome photo.
ਪੈਸੇ ਲਊਗਾ ਉਹਦੇ, ਉਹ ਦਿਖਾਊਗਾ ਕਿੱਦਾਂ ਦੀ ਆਊਗੀ।
ਹਾਂ, ਜੇ ਵਧੀਆ ਲੱਗੇ ਲੈ ਲਾਂਗੇ।
ਟਿਕਟ ਦਾ ਪੁੱਛੀਏ ਨਾ, ਟਿਕਟ ਪੁੱਛੀਏ। Ticket for observation deck
Yeah, sure. Will be 110. This is the entrance fee.
for one person.
Yeah.
Okay, ਤੂੰ ਕਹਿੰਦੀ 40 ਆ।
40 ਲਿਖਿਆ ਸੀ ਇਹਨਾਂ ਨੇ।
So this is only for observation deck.
This is the only price that you can go for sky deck and observation deck.
ਕੰਮ ਹੈ ਤਾਂ ਮਹਿੰਗਾ ਹੀ ਆ। ਇਦਾਂ ਹੀ ਆ ਟੂਰਿਸਟ ਪਲੇਸਾਂ ਤੇ ਆਈਦਾ ਨਾ, ਇੱਥੇ ਜਿਹੜੇ ਫੇਮਸ ਪਲੇਸਾਂ ਵਾ ਉਹ ਵੇਖਣ ਲਈ ਪੈਸੇ ਲੱਗਦੇ ਆ, ਮਤਲਬ ਕਿ ਮਹਿੰਗਾ ਹੀ ਹੁੰਦਾ ਵਾ ਹਰੇਕ ਜਗ੍ਹਾ ਤੇ। ਵੈਸੇ ਸਾਨੂੰ ਲੱਗਾ ਸੀਗਾ ਕਿ ਮਤਲਬ ਮਲੇਸ਼ੀਆ ਸਸਤਾ ਹੋਊਗਾ, ਬਟ ਓਵਰਆਲ ਸਾਰੇ ਟ੍ਰਿਪ ਦਾ ਬਾਅਦ ਚ ਪਤਾ ਲੱਗੂਗਾ ਆਪਣੇ ਕਿੰਨਾ ਖਰਚਾ ਆਇਆ, ਪਰ ਠੀਕ ਲੱਗ ਰਿਹਾ, ਇੱਕ ਐਵਰੇਜ ਲੱਗ ਰਿਹਾ ਕਿ ਇੰਨਾ ਬਾਹਲਾ ਸਸਤਾ ਵੀ ਨਹੀਂਗਾ ਮਲੇਸ਼ੀਆ। ਗਾਇਜ਼, ਆਪਾਂ ਜਿਵੇਂ ਹੀ ਐਂਟਰੀ ਹੋਈ ਨਾ, ਇੱਥੇ ਫੋਟੋਗ੍ਰਾਫਰ ਖੜਾ ਹੋਇਆ ਵਾ ਤੇ ਇੱਥੇ ਆਪਣੀਆਂ ਕੀਤੀਆਂ ਨੇ ਫੋਟੋਆਂ ਤੇ ਕਾਰਡ ਦਿੱਤਾ ਵਾ। ਕਾਰਡ ਲੈ ਕੇ ਆਪਾਂ ਉੱਥੇ ਜਾਵਾਂਗੇ ਬਾਅਦ ਦੇ ਵਿੱਚ, ਉੱਥੇ ਫੋਟੋ ਐਡਿਟ ਕਰਕੇ ਦੇਣਗੇ। ਆਪਾਂ 5-7 ਕਰਾ ਲਈਆਂ ਵਾ ਤੇ ਜੇ ਵਧੀਆ ਲੱਗੀ ਤਾਂ ਆਪਾਂ ਬਾਏ ਕਰਾਂਗੇ, ਬਾਕੀ ਪੈਸੇ ਤਾਂ ਲੱਗਣਗੇ ਮੈਨੂੰ ਪਤਾ ਵਾ। ਤੇ ਆਪਾਂ ਹੁਣ ਇੱਧਰੋਂ ਚੱਲਦੇ ਅੰਦਰ, ਜੇ ਆਪਾਂ ਨੂੰ ਫੋਟੋ ਨਾ ਵਧੀਆ ਲੱਗੀ ਦੁਬਾਰਾ ਕਹਿ ਦਾਂਗੇ, ਫਿਰ ਆ ਕੇ ਕਰਾ ਲਾਂਗੇ, ਨਹੀਂ ਤਾਂ ਕਹਿ ਦਾਂਗੇ। ਲੈ ਆਪਾਂ ਆ ਗਏ ਉੱਤੇ ਸਕਾਈ।
ਉਹ ਤਾਂ ਸੇਫ ਹੈ ਹਨਾ,
ਵਾਹ ਗਾਇਸ, ਆ ਦੇਖੋ, ਆਹ ਹੋ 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 ਹੋ,
ਪਰ ਮੇਰੇ ਕੰਨ ਬੰਦ ਹੈ ਇਹਦੇ ਲਈ।
ਕਿਆ ਬਾਤ ਹੈ। ਓ nice, very nice view. ਓ ਕਿਆ ਬਾਤ ਆ ਬਈ, ਸਾਰੀ ਸਿਟੀ ਵੇਖਣੀ। ਆਪਣਾ ਹੋਟਲ ਉੱਥੇ ਸੀਗਾ ਕਿਤੇ ਜਿੱਥੋਂ ਅਸੀਂ ਆਏ ਆ। ਔਰ ਆ ਆਪਣਾ ਟਵਿਨ ਟਾਵਰ, ਠੀਕ ਆ। ਤੇ ਆ ਮੈਨੂੰ ਲੱਗਦਾ ਸਭ ਤੋਂ ਉੱਚੀ ਬਿਲਡਿੰਗ ਹੀ ਇਹ ਇਹਨਾਂ ਦੀ, ਇਹਦੇ ਉੱਤੇ ਤਾਂ ਹੈ ਹੀ ਨਹੀਂਗਾ ਕੁਛ। ਆਪਾਂ ਫਿਲਹਾਲ ਸਭ ਤੋਂ ਉਚਾਈ ਤੇ ਹੀ ਆ। ਘੈਂਟ ਪੂਰੀ। ਆ ਲੋਕੀ ਆਏ ਵੇਖਣ ਇੱਥੇ। ਲੈ ਸਾਰਾ ਵੇਖ ਲਈ ਆਪਾਂ ਪੁੱਲ ਬਈ ਹੁਣ ਇੱਧਰ ਤੁਰ ਫਿਰ ਕੇ ਨਾ ਸਾਰਾ। ਇਧਰੋਂ ਪੁੱਲ ਇਧਰੋਂ ਜਾਂਦਾ ਪਿਆ ਸਾਰਾ, ਉਧਰ ਪਹਾੜ ਭੂੜ ਪਰਾਂ। ਆਹ ਦੇਖ ਲੈਨੇ ਪੁੱਲ ਤੁਰਿਆ ਜਾਂਦਾ। ਅੱਛਾ, ਇੱਧਰ ਹੀ ਆ ਬਸ, ਇੱਥੋਂ ਤੱਕ ਹੀ ਆ।
ਬੰਦ ਹੈ।
ਤੇ ਉਹ ਜਿਹੜਾ ਗਾਂਹ ਜਾਂਦਾ ਉਹ ਕਿੱਥੇ ਆ ਦੂਜਾ?
ਉਹ ਵਾਲਾ ਉੱਥੇ।
ਉਹ ਥੱਲੇ ਆ। ਓਕੇ ਓਕੇ, ਠੀਕ ਆ ਗਾਈਜ਼। ਹੁਣ ਅਰਾਊਂਡ ਟਾਈਮ ਹੋ ਗਿਆ 6:30 ਵੱਜ ਗਏ ਆ ਤੇ ਬੱਦਲ ਬੁੱਦਲ ਹੋਏ ਪਏ ਆ। ਵੇਖੋ ਬੱਦਲ ਨਾ, ਬੱਦਲ ਆ ਵੀ ਉੱਤੇ ਇੱਥੇ ਹੀ ਆ, ਬੱਦਲ ਨੇੜੇ ਹੀ ਆ। ਆਪਾਂ ਇਸ ਵਕਤ ਹੈਗੇ ਆ, ਇਹ ਕਹਿੰਦੇ ਪਏ ਸੀਗੇ 450 ਮੀਟਰ, 450 ਮੀਟਰ ਹੋ ਗਿਆ, ਮਤਲਬ ਅੱਧਾ ਕਿਲੋਮੀਟਰ। ਆਪਾਂ ਅੱਧਾ ਕਿਲੋਮੀਟਰ ਦੀ ਉਚਾਈ ਤੇ ਆ ਇਸ ਵਕਤ, ਠੀਕ ਆ। ਹੁਣ ਕਿੱਧਰ ਜਾਣਾ, ਕਿੱਧਰ ਜਾਣਾ ਹੁਣ? ਆ ਇੱਧਰ ਵੇਖ ਲੈ ਅੱਗੇ ਕੀ ਆ।
ਅੱਛਾ, ਕਿਊ ਹੈ।
ਫਿਰ ਇੱਧਰ ਚੱਲ ਪੰਨੇ ਆ, ਪਹਿਲਾਂ ਆਹ ਵੇਖ ਲਈਏ ਇੱਕ ਵਾਰੀ, ਫਿਰ ਉਧਰ ਵੇਖ ਆਉਣੇ ਕੀ ਆ। ਸੇਮ ਹੀ ਆ। ਆਇਆ ਗੇੜਾ ਮਾਰ ਲਈਏ। ਆਹ ਦੇਖੋ ਬ੍ਰਿਜ, ਬ੍ਰਿਜ ਦੇ ਉੱਤੇ। ਹਾਂ, ਆਹ ਵੀ ਵਧੀਆ ਵਿਊ ਤਾਂ।
ਉਧਰ ਹੀ ਖੜੇ ਰਹੇ ਨਾ।
ਮੈਂ ਤੈਨੂੰ ਕਹੀ ਗਿਆ ਉਦੋਂ, ਵੇਖ ਤਾਂ ਲੈ ਉਹ ਇੱਕ ਵਾਰੀ ਸਾਰਾ। ਇਹ ਹੁਣ ਆਪਾਂ ਨੂੰ ਉਹ ਆਪਾਂ ਵੇਖ ਲਿਆ ਵਾ ਜੋ ਵੀ ਸੀਗਾ ਉੱਤੇ। ਹੁਣ ਆਪਾਂ ਜਾ ਰਹੇ ਹਾਂ ਪਰਲੀ ਸਾਈਡ। ਇਹਨੂੰ ਆਬਜ਼ਰਵੇਸ਼ਨ ਡੈਕ ਕਹਿੰਦੇ ਜਿੱਥੇ ਹੁਣ ਆਪਾਂ ਜਾ ਰਹੇ ਹਾਂ। ਉਹ ਦੇਖਦੇ ਕੀ ਹਿਸਾਬ ਕਿਤਾਬ ਆ। ਹਾਂ,
Where to go now?
so we are going observation deck. ਆਹ ਹੈਗਾ ਬਾਈ ਆਬਜ਼ਰਵੇਸ਼ਨ ਡੈਕ, ਠੀਕ ਆ। ਹੈ ਕੁਛ ਨਹੀਂ ਗਾ ਇੱਥੇ ਆਪਣਾ, ਆਹੀ ਆ ਬਸ ਆਬਜ਼ਰਵੇਸ਼ਨ ਡੈਕ।
ਇਹਨਾਂ ਨੇ ਇੰਨੇ ਪੈਸੇ ਲੈ ਲਏ।
ਹਾਂ, ਇਹੀ ਆ ਬਸ। ਆ ਦੂਰਬੀਨਾਂ ਲੱਗੀਆਂ ਹੋਈਆਂ, ਦੂਰਬੀਨਾਂ ਤੇ ਵੇਖੋ ਕੀ ਵੇਖਦਾ। ਦੇਖ ਕੀ ਵੇਖਦਾ। ਆਹ ਵੇਖਦੇ ਆ ਕੀ ਵੇਖਦਾ ਬਾਈ ਇੱਥੋਂ। ਦੇਖਾਂ, ਦੂਰ ਵੇਖਦਾ ਹੋਊਗਾ ਨਾ। ਦਿਖ ਰਿਹਾ ਕੁਛ?
ਹਾਂ, ਉਹ ਪਤਾ ਨਹੀਂ ਕਿਹੜੀ ਬਿਲਡਿੰਗ ਦਿਖ ਰਹੀ ਹੈ ਮੈਨੂੰ।
ਤੂੰ ਅੱਗੇ ਪਿੱਛੇ ਕਰ ਲੈ, ਹਿਲਾ ਲਾ ਨਾ ਇਹਨੂੰ। ਹਾਂ, ਦੇਖ,
ਉਹ ਲਾਈਟਾਂ ਨੇ।
ਦਿਖ ਰਿਹਾ ਦੂਰ ਤੱਕ? ਵਾਹਵਾ ਦੂਰ ਤੱਕ ਵੇਖਦਾ ਹੈਂ।
ਹਾਂ, ਬਹੁਤ ਦੂਰ ਤੱਕ ਦਿਖ ਰਿਹਾ, ਬਹੁਤ ਦੂਰ ਤੱਕ।
ਮੈਂ ਵੀ ਵੇਖਾਂ, ਮੈਂ ਵੀ ਵੇਖਦਾ। ਦੂਰ ਤੋਂ ਪਤਾ ਹੀ ਲੱਗਦਾ ਪਿਆ, ਬਹੁਤ ਦੂਰ ਤੋਂ।
ਨਾਈਸ।
ਹਾਂ, ਬਹੁਤ ਜ਼ੂਮ ਕਰਕੇ ਵੇਖ। ਹੈ ਤਾਂ ਬਹੁਤ ਉੱਚਾ ਵੈਸੇ ਨਾ। ਆਪਾਂ ਬਿਲਡਿੰਗਾਂ ਤੇ ਕਿੰਨੀ ਉਚਾਈ ਤੇ ਹੈ ਨਾ ਯਾਰ। ਬਈ ਬਿਲਡਿੰਗਾਂ ਬਹੁਤ ਜ਼ਿਆਦਾ ਨੀਵੀਆਂ ਯਾਰ, ਸੀਰੀਅਸਲੀ ਬਹੁਤ ਜ਼ਿਆਦਾ ਉੱਚਾ ਨਾ। ਇਹ ਲਾ ਨਾ, ਇੰਨੇ ਵੱਡੇ ਵੱਡੇ ਬਣਾਏ ਕਿੱਦਾਂ ਨਾ। ਕਿਵੇਂ ਤੂੰ ਹੀ ਕਿਹਾ ਸੀ ਟਵਿਨ ਟਾਵਰ ਜਾਣਾ, ਤੂੰ ਕਹੇ 40 ਰਿੰਗਟ ਲੱਗਣਗੇ, ਤੂੰ ਮੈਨੂੰ 100 ਚ ਲਿਆਈ। ਹੈਂ, ਕੰਨ ਬੰਦ ਹੋ ਗਏ ਸੀ ਤੇਰੇ?
ਉਹ ਤੇ 40 ਲਿਖਿਆ।
ਮੈਂ ਕਿਹਾ ਪੂਅਰ ਪੀਪਲ। ਅਸੀਂ
ਓਕੇ ਓਕੇ, ਰਿਚ ਪੀਪਲ।
ਤਾਂ ਉਚਾਈਆਂ ਉਚਾਈਆਂ ਤੇ ਜਾਂਦੇ ਰਹੀਦਾ। ਕਹਿੰਦੀ ਮੇਰੇ ਕੰਨ ਬੰਦ ਹੋ ਗਏ ਉੱਤੇ ਜਾ ਕੇ। ਪਤਾ ਨਹੀਂ ਕਿੰਨਵਾਂ ਫਲੋਰ ਸੀਗਾ। ਹੈ ਉਚਾਈ ਬਹੁਤ ਸੀ ਨਾ, ਕੰਨ ਫਲੋਰ ਬੰਦ ਹੋ ਜਾਂਦੇ ਉੱਥੇ ਜਾ ਕੇ। ਪਰ ਉਹ ਉਹਨਾਂ ਦੇ ਹੁੰਦੇ ਆ ਜਿਹੜੇ ਘੱਟ ਗਏ ਉਚਾਈਆਂ ਤੇ।
ਇਹ ਤਾਂ ਹੈ।
ਜਾਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਉਦੋਂ ਗਿਰ ਜਾਂਦੀ ਆ ਨਾ। ਹੁਣ ਆਪਾਂ ਬਈ ਪਤਾ ਕਰਦੇ ਆ ਫੋਟੋਆਂ। ਆਪਣਾ ਲਗਭਗ ਇੱਥੋਂ ਦਾ ਤਾਂ ਟੂਰ ਹੋ ਗਿਆ ਵਾ। ਹੁਣ ਬਾਹਰ ਚੱਲ ਕੇ ਆਪਾਂ ਬਾਹਰ ਦਾ ਥੋੜਾ ਜਿਹਾ ਐਕਸਪਲੋਰ ਕਰਦੇ ਆ। ਦੇਖ ਕੀ ਹਿਸਾਬ ਕਿਤਾਬ ਆ।
Okay, one,
ਅੱਛਾ, ਕਟਿੰਗ ਕਰਕੇ ਲਾਇਆ ਹੈ।
four.
ਤੇ ਜਾਲੀ ਲੱਗ ਰਹੀ ਹੈ ਥੋੜੀਆਂ ਹੀ।
ਹਾਂ, ਜਾਲੀ ਲੱਗ, just show the first one. ਜਾਲੀ ਲੱਗ ਰਹੀ ਹੈ। ਇਹਦਾ ਮੈਂ ਕਟਿੰਗ ਕਰਕੇ ਮੈਂ ਲਾ ਦੂੰਗਾ।
No, close the camera.
ਉਹ ਜਿਹੜੀਆਂ ਫੋਟੋਆਂ ਸੀ ਨਾ, ਉਹਨਾਂ ਨੇ ਆਪਣੀ ਕੀਤੀਆਂ ਸੀ ਸਿੰਪਲ ਫੋਟੋਆਂ ਕਲਿੱਕ, ਤੇ ਬਾਅਦ ਦੇ ਵਿੱਚ ਉਹਨਾਂ ਨੇ ਕੀ ਕੀਤਾ, ਉੱਤੇ ਵਿਊ ਹੈਗੇ ਆ, ਵਿਊਆਂ ਦੇ ਉੱਤੇ ਜਿਵੇਂ ਫੋਟੋਸ਼ਾਪ ਦੇ ਵਿੱਚ ਨਹੀਂ ਆਪਾਂ ਕਰਦੇ।
ਮੇਰਾ ਫੋਨ ਆ,
ਤੈਨੂੰ ਪਤਾ ਉਹ ਤੇਰਾ ਫੋਨ ਕਿੱਥੇ ਆ?
ਮੈਂ ਤੈਨੂੰ ਫੜਾਇਆ ਸੀ ਰੀਲਾਂ।
ਮੈਨੂੰ ਮੇਰੇ ਕੋਲ ਨਹੀਂ ਹੈਗਾ। ਆ ਵੀ ਵੇਖ ਲੈ ਫੋਨ।
ਤੇ ਫੋਨ ਆਪ ਗਵਾਇਆ ਹੀ ਆ, ਹੁਣ ਮੈਨੂੰ ਕਹਿੰਦੀ ਪਈ ਆ। ਤੇ ਆਪਣਾ ਕੀ ਗੱਲ ਕਰਦਾ ਪਿਆ ਸੀਗਾ?
ਮੇਰੇ ਇੱਥੇ ਪਲੀਜ਼ ਇੱਕ ਬਣਾਈ ਸ਼ਾਰਟ।
ਸ਼ਾਰਟ ਕਿਹੜਾ?
ਮੈਂ ਤੁਰ ਕੇ ਆਉਣੀ ਆ ਇੱਥੇ।
ਗਾਈਜ਼, ਇਹ ਕਹਿੰਦੀ ਪਈ ਆ ਸਾਰੇ ਬੰਦੇ ਰੀਲਾਂ ਬਣਾਉਣ ਤੇ ਹੋ ਗਏ ਆ, ਹੈਂ? ਆਪ ਇੰਨੀਆਂ ਰੀਲਾਂ ਆਪ ਬਣਾਉਂਦੀ ਆ ਤੇ ਫਿਰ ਲੜਾਈ ਵੀ ਹੁੰਦੀ ਆ। ਇਹ ਰੀਲ 'ਚ ਪੋਜ਼ ਨਾ ਵਧੀਆ ਆਵੇ ਕਹੂਗੀ। ਇਹ ਆਪਣਾ ਹੈਗਾ ਜਿਹੜਾ ਤੁਹਾਨੂੰ ਵੇਖਦਾ ਉਹ ਹੁੰਦਾ after video, behind the scene ਬਹੁਤ ਕੁਝ ਹੁੰਦਾ। ਰੀਟੇਕ ਇੰਨੇ ਕਰਨੇ ਪੈਂਦੇ ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ, ਕਿੰਨਾ ਬਣਦੇ ਆ। ਬਾਈ ਪੰਜਾਬੀ ਆਪਣੇ ਲੱਗੇ ਪਏ ਪੰਜਾਬੀ, ਦੇਖੋ ਗਾਹ ਪਾਉਂਦੇ ਪਏ।
ਆਪਦੇ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਆਏ ਨੱਚਦਾ ਵੀ ਜਿਵੇਂ ਮਰਜ਼ੀ ਕੱਲੇ ਕੱਲੇ ਤੇ ਅੰਬਾ ਬੁਲਟ ਉਹ ਲਾਵਾਂਗੇ ਸਾਰੇ। ਆ ਜਾ ਬਾਈ ਬਾਈ। ਓਏ ਕਾਲੇ ਬਾਈ, ਕਾਲੇ ਬਾਈ।
ਆਹ ਦੇਖੋ ਗਾਈਜ਼ KL, ਇੱਧਰ ਹੋ ਜਾ, ਫੋਟੋ ਕਰ ਲੈਂਦਾ ਤੁਹਾਨੂੰ। ਆਹ ਪਿੱਛੇ ਵਿਊ, ਆਪਾਂ ਉੱਥੇ ਗਏ ਸੀਗੇ ਉਹ ਟੌਪ ਤੇ, ਉਹ ਉੱਥੇ ਜਾ ਕੇ ਆਏ ਆ। ਦੇਖੋ ਕਿੱਡਾ ਵਧੀਆ ਵਿਊ ਸੀ ਨਾ ਬਾਈ। ਪਸੀਨਾ ਬਹੁਤ ਜ਼ਿਆਦਾ ਆਉਂਦਾ ਪਿਆ ਯਾਰ ਇੱਥੇ, ਓਹੋ ਚਿਪ ਚਿਪ ਹੋ ਗਿਆ ਸਾਰਾ ਮੂੰਹ, ਬਹੁਤ ਜ਼ਿਆਦਾ ਪਸੀਨਾ। ਹੁਣ ਆਪਾਂ ਇੱਕ ਵਾਰੀ ਇੱਥੋਂ ਨਿਕਲਦੇ ਹਾਂ ਤੇ ਹੁਣ ਆਪਾਂ ਅਗਲੀ ਜਗ੍ਹਾ ਐਕਸਪਲੋਰ ਕਰਦੇ ਹਾਂ। ਅਰਾਊਂਡ ਟਾਈਮ ਹੋ ਗਿਆ ਵਾ 7:30 ਦਾ ਟਾਈਮ ਹੋ ਗਿਆ ਵਾ। ਤੇ ਹੁਣ ਅਗਲੀ ਜਗ੍ਹਾ ਮੈਨੂੰ ਫਾਈਨਲੀ ਮੈਨੂੰ ਤਾਂ ਨਹੀਂ ਪਤਾ ਕਿਹੜੀ ਜਗ੍ਹਾ ਤੇ ਜਾਣਾ, ਨਰਦੀਪ ਨੂੰ ਪਤਾ ਵਾ, ਉਹ ਦੱਸੂਗੀ ਕਿੱਥੇ ਜਾਣਾ। ਉਹ ਆਪਾਂ ਜਗ੍ਹਾ ਤੋਂ ਆ ਗਏ ਹਾਂ KL tower ਤੋਂ ਬਾਅਦ। ਹੁਣ ਆਪਾਂ ਮੈਂ ਤੁਹਾਨੂੰ ਦਿਖਾਈ ਦਿੰਦਾ ਬਾਹਰੋਂ, ਇੱਦੋਂ ਪਤਾ ਨਹੀਂ ਲੱਗਣਾ ਤੁਹਾਨੂੰ। ਆਹ ਦੇਖੋ ਆਪਾਂ ਆਹ ਜਿਹੜੇ ਜਿਹਨੂੰ ਟਵਿਨ ਟਾਵਰ ਕਹਿੰਦੇ ਆ ਨਾ, ਇਹਦੇ ਨਾ ਉਹ ਉੱਤੇ ਜਾ ਕੇ ਬਾਰ ਬੂਰ ਆ ਜਾਂ ਕਲੱਬ ਕਲੁੱਬ ਜੇ ਆ, ਆਪਾਂ ਨੂੰ ਪਤਾ ਨਹੀਂ ਗਾ ਜਾਇਆ ਜਾਊਗਾ ਕਿ ਨਹੀਂ, ਆਪਾਂ ਟਰਾਈ ਕਰਦੇ ਪਏ ਆ। ਤੇ ਇੱਧਰ ਹੈਗਾ ਸ਼ਾਪਿੰਗ ਸੈਂਟਰ, ਜਿਹੜੀ ਮੇਨ ਐਂਟਰੈਂਸ ਆ ਸੂਰੀਆ KLCC ਦੀ, ਉਹ ਦੇਖੋ ਲਿਖਿਆ, ਠੀਕ ਆ। ਤੇ ਆਪਾਂ ਹੁਣ ਜਾਣਾ ਇਹਦੇ ਵਿੱਚ, ਤੇ ਇਹ ਹੁਣ ਜਾ ਕੇ ਪਤਾ ਲੱਗੂਗਾ ਕਿ ਕਿੱਦਾਂ ਜਾਣਾ ਵਾ, ਕਿੱਧਰ ਦੀ ਜਾਣਾ।
ਨਾ।
ਅੰਦਰ ਜਾ ਕੇ ਵੇਖਦੇ ਆ ਕੀ ਪ੍ਰੋਗਰਾਮ ਆ। ਚਲ ਆ ਜਾ ਫਿਰ, ਚਲੀਏ ਅੰਦਰ। ਬਿਲਡਿੰਗਾਂ ਬੁਲਡਿੰਗਾਂ ਆਹ ਟਾਵਰ ਦੇ ਵਿੱਚ ਵੇਖਦੇ ਕਿੱਦਾਂ ਚਹਿਲ ਪਹਿਲ ਪੂਰੀ ਆ। ਇੱਥੇ ਨਾ ਅਸੀਂ ਗੱਲ ਕਰਦੇ ਪਏ ਸੀਗੇ ਜਿਹੜੀਆਂ ਹੈਗੀਆਂ ਨਾ ਫੇਮਸ ਪਲੇਸਾਂ, ਜਿਵੇਂ ਹੁਣ ਆਪਾਂ ਜਿੱਥੋਂ ਆਪਾਂ ਆਏ ਆ, ਉਹ ਹੁਣ ਹੈ ਤਾਂ ਚਲੋ ਉੱਤੇ ਜਾ ਕੇ ਵੇਖਣਾ ਨਾ, ਪਰ ਫੀਸ ਬਹੁਤ ਜ਼ਿਆਦਾ ਸੀ ਯਾਰ। ਫੀਸ 110 ਰਿੰਗਟ ਇੱਕ ਬੰਦੇ ਦੇ ਤੇ 220 ਰਿੰਗਟ ਆ ਨਾ ਦੋ ਜਣਿਆਂ ਦੇ, ਬਹੁਤ ਜ਼ਿਆਦਾ ਫੀਸ ਸੀਗੀ।
ਉਹ ਗੱਡੀ ਟੰਗੀ ਹੋਈ ਹੈ ਇਹਨਾਂ ਨੇ।
ਇੱਥੇ ਦੇਖ ਆਇਆ ਏਅਰ ਕੰਡੀਸ਼ਨਰ
ਉਹੀ ਹੈ ਸੂਰਿਆ KLCC ਆ ਗਿਆ।
ਆ, ਤਾਂ ਉੱਥੇ ਗਏ ਆ, ਬਿਲਡਿੰਗ ਤਾਂ ਉਹੀ ਆ ਇਹ ਹੈਂ।
ਬਿਲਡਿੰਗ ਤਾਂ ਸੇਮ ਹੀ ਹੈ, ਬਿਲਡਿੰਗ ਸੇਮ ਹੈ।
ਆ ਜਾ, ਇੱਧਰ ਵੀ ਹੈਗਾ ਕੁਛ ਮੀਡੀਆ ਡੈਸਕ ਆ, ਉਹੀ ਵੇਖ ਰਿਹਾ। ਸਕਾਈ ਬ੍ਰਿਜ ਵਿਜ਼ਿਟ ਉਹ ਵੀ ਲਿਖਿਆ, ਉਹ ਲਿਖਿਆ ਸਕਾਈ ਬ੍ਰਿਜ ਵਿਜ਼ਿਟ। ਪੁੱਛ ਲਈਏ ਕਿਵੇਂ ਜਾਣਾ ਵਾ ਉੱਤੇ, ਉਹਨਾਂ ਨੂੰ ਪੁੱਛ ਲੈਣੇ ਜਿਹੜੇ ਬਾਰ ਕਲੱਬ ਆ ਉਹ ਕਿੱਥੋਂ ਦੀ ਜਾਣਾ।
ਹਾਂ,
ਬਾਕੀ ਸ਼ਾਪਿੰਗ ਸੈਂਟਰ ਦੇਖਦੇ ਆਂ। ਸ਼ਾਪਿੰਗ ਸੈਂਟਰ ਤਾਂ ਆਪਾਂ ਵੇਖਿਆ ਕੱਲ, ਆਪਾਂ ਉੱਤੇ ਚੱਲਦੇ ਹਾਂ ਹੁਣ ਇੱਕ ਵਾਰੀ। ਗੂਚੀ, ਇਹ ਆਪਾਂ ਕੱਲ ਉਹੀ ਜਗ੍ਹਾ ਤੇ ਆ ਗਏ ਨਵਦੀਪ।
ਸੇਮ ਜਗ੍ਹਾ ਤੇ ਆਏ ਆ।
ਹਾਂ, ਬਸ ਉਹ ਉਧਰੋਂ ਐਂਟਰੀ ਸੀਗੀ, ਪਰ ਇਹਨੇ ਇਹ ਕਿਹਾ ਸੀਗਾ ਕਿ ਉਹ ਦੂਸਰੀ ਸਾਈਡ ਆ ਇਹਦੇ, ਐ ਕਹਿੰਦਾ ਪਿਆ ਸੀ ਓਪੋਜ਼ਿਟ ਸਾਈਡ।
ਮਾਰਕੀਟ।
ਹਾਂ, ਇਹ 10 ਵਜੇ ਬੰਦ ਹੋਣਾ ਨਾ। ਆ ਕੱਲ ਵੇਖਿਆ ਸੀ ਆਪਾਂ, ਜਿਹਦਾ ਸਹੀ ਨਿਕਲਿਆ ਲੈਫਟ ਰਾਈਟ ਇਹ ਤਾਂ ਨਹੀਂ ਮੈਨੂੰ ਪਤਾ, ਤੂੰ ਸਮਝ ਲੈਂਦੀ ਜਾ ਕੇ ਜਾਂ ਤਾਂ।
ਲੈਫਟ ਜਾਂ ਰਾਈਟ? ਨੋ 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 ਨੋ,
ਪਰਫਿਊਮ ਗੁੱਚੀ, ਬੇਬੀ ਗੁੱਚੀ ਦੇ ਵੀ ਪਰਫਿਊਮ ਆਉਂਦੇ ਆ?
ਮੈਂ ਕਿਉਂ ਸਮਝਾਂ? ਯੈਸ, ਬਿਲਕੁਲ ਆਉਂਦੇ ਆ।
ਹੈਂ, ਅੱਛਾ
ਯੈਸ, ਤੇ ਮੇਰੇ ਕੋਲ ਹੈ ਤੇ ਹੈ ਇੱਕ ਰੇਟ ਦਾ ਕੁੜੀ ਦਾ,
ਅੱਛਾ, ਦਿੱਤਾ ਤਾਂ ਕਦੇ ਹੈ ਨਹੀਂ
because that's for me.
ਐਵੇਂ ਮੰਮੀ। ਪਰ ਵੈਸੇ ਗੱਲ ਆ, ਮਤਲਬ ਜਿਹੜੇ ਇੱਥੋਂ ਦੇ ਸ਼ੋਰੂਮ ਆ ਬੜੇ ਕਲਾਸੀ ਜਿਹੇ ਆ ਨਾ ਯਾਰ। ਆਪਣੇ ਜਿਵੇਂ ਪਰਥ ਦੇ ਵਿੱਚ ਆ ਸ਼ੋਰੂਮ, ਉਹ ਜਿਹੜੇ ਕਲਾਸੀ ਜਿਹੇ ਨਹੀਂ ਨਾ, ਬ੍ਰਾਂਡ ਜ਼ਿਆਦਾ ਤਕੜੇ ਆ ਨਾ ਇਹ, ਉਹ ਹੈਗੇ ਥੋੜੇ ਛੋਟੇ ਬ੍ਰਾਂਡ ਆ ਨਾ।
ਉਹ ਆਪਣੇ ਅਕੋਰਡਿੰਗ ਹੈ, ਕਿਉਂਕਿ ਇਹ ਲਗਜ਼ਰੀ ਬ੍ਰਾਂਡ ਹੈ ਨਾ। ਹਾਂ, ਉਹ ਲਾਈਕ ਉਹ ਨਾਰਮਲ ਬ੍ਰਾਂਡਸ ਨੇ।
ਹਾਂ, ਇਹ ਹੋਟਲ ਆ ਇਹ, ਹਨਾ।
ਹਾਂ,
ਵੈਰੀ ਨਾਈਸ, ਕੀ ਬਾਤ ਆ, ਲਗਜ਼ਰੀ ਇੰਡੀਅਨ। ਹੈਂ,
ਆਹ ਦੇਖੋ ਕਿੱਡਾ ਘੈਂਟ
ਹਾਂ, ਵੇਖ ਕਿੱਡਾ ਘੈਂਟ ਵਿਊ, ਕੀ ਬਾਤ ਆ,
ਸੀ ਝੂਮਰ।
ਲਗਜ਼ਰੀ। ਓਹ ਹੋ ਓ ਨਵਦੀਪ ਇੱਧਰ ਦੇਖ, ਆ ਵੇਖ ਆਈਏ। ਕੀ ਕਰਨਾ? ਫੋਟੋ? ਅੱਛਾ, ਰੈਸਟੋਰੈਂਟ ਆ ਵਿੱਚ। ਆ ਕੀ ਆ? ਇਹ ਕੀ ਆ? ਰੈਸਟੋਰੈਂਟ ਲੱਗਦਾ ਨਾ। ਹਾਂ ਗਾਇਸ, ਆ ਜਿਹੜੀ ਜਗ੍ਹਾ ਤੇ ਆਪਾਂ ਆਏ ਨਾ ਯਾਰ, ਬੜੀ ਜ਼ਿਆਦਾ ਸੋਹਣੀ ਜਗ੍ਹਾ ਵਾ, ਬੜੀ ਮਤਲਬ ਲਗਜ਼ਰੀ ਜਗ੍ਹਾ ਵਾ, ਬੜੀ ਘੈਂਟ, ਬੜੀ ਜ਼ਬਰਦਸਤ ਲਗਜ਼ਰੀ ਜਗ੍ਹਾ। ਤੇ ਆਪਾਂ ਹੁਣ ਆਪਾਂ ਐਕਸਪਲੋਰ ਕਰਦੇ ਜਿੱਥੇ ਜਿੱਥੇ ਜਾ ਸਕਦੇ ਆ, ਵੇਖਦੇ ਆ ਉੱਥੇ ਜਾ ਜਾ ਕੇ।
ਉਧਰ ਹੈ ਲਿਫਟ।
ਲੌਂਜ ਤਾਂ ਬਹਿ ਤਾਂ ਸਕਦਾ ਹੀ ਹੋਊਗਾ ਕੋਈ ਤਾਂ ਬੰਦਾ।
ਨਹੀਂ ਨਹੀਂ, ਇੱਥੇ ਬੁਕਿੰਗ ਹੈ। ਜਦੋਂ ਆਪਾਂ ਉਹਦੇ ਵਿੱਚ ਕਰਦੇ ਹਾਂ ਨਾ, ਉੱਥੇ ਬੁਕਿੰਗ ਹੈ।
ਹਾਂ, ਆਹ ਬੈਗ HM ਦੇ ਹੈਂ, ਕਿੰਨੇ ਦਾ ਬੈਗ ਆ
20,000। ਬਰਕਿਨ ਆ, ਮੈਨੂੰ ਲੱਗਦਾ $25,000 ਦਾ ਬੈਗ ਹੈ।
ਇਹ? ਹੈ $25,000 ਦਾ।
ਹਾਂ, ਬਰਕਿਨ, ਬਰਕਿਨ ਹੈ, ਬਰਕਿਨ।
ਅੱਛਾ, ਲਗਾਈ ਸਾਹਿਬ ਬਹਿਣ ਲੱਗੇ ਹੁਣ, ਇਹ ਵੀ ਹੁਣ ਇੱਥੇ ਲਾਉਣਗੇ ਮਹਿਫਲ ਆਪਦੀ।
ਬੈਡ।
ਗਾਈਜ਼, ਆਪਾਂ ਵੇਂਦੇ ਪਏ ਸੀਗੇ ਹੋਟਲ, ਇੱਥੋਂ ਦੀ ਬੁਕਿੰਗ ਕਿੰਨੇ ਦੀ ਆ। ਆਹ ਹੋਟਲ ਆ, ਜਿਹੜਾ ਵੀ ਹੋਟਲ ਆਪਾਂ ਮੈਂਡਰੀਅਨ ਦੇ ਵਿੱਚ ਆ, ਤੇ ਇਹ ਹੈਗੀ ਆ ਹੋਟਲ ਦੀ ਬੁਕਿੰਗ $300 ਦੀ ਨਾਈਟ, ਆਸਟ੍ਰੇਲੀਅਨ $300 ਅਰਾਊਂਡ।
ਅੱਛਾ, ਆ ਇਹਦਾ ਵਿਊ ਹੁੰਦਾ ਹੋਊਗਾ।
ਇਹ ਬਣ ਜਾਂਦਾ ਵਾ ਆਪਣਾ 16,000 ਰੁਪਏ ਦੀ ਨਾਈਟ ਆ ਇੱਥੇ, ਮਤਲਬ 5 ਸਟਾਰ ਹੋਟਲ ਹੋ ਗਿਆ ਫਿਰ ਇਹ, ਹਨਾ? 5 ਸਟਾਰ ਹੋਟਲ ਆ ਤੇ $300 ਦੀ ਨਾਈਟ ਆ। ਠੀਕ ਆ, ਲਗਜ਼ਰੀ ਹੋਟਲ ਆ। ਆ ਬੀਬੀਆਂ ਨੇ ਸ਼ੁਰੂ ਕਰਤਾ ਆਪਦਾ ਪ੍ਰੋਗਰਾਮ।
ਕਲੱਬ ਲੌਂਜ ਹੈ, ਆ ਜਾਓ। ਕਿੰਨਾ ਕਿਊਟ ਲੱਗ ਰਹੀ ਹੈ ਅੱਜ।
ਘੈਂਟ। ਚਲੋ ਵੀ ਹੁਣ ਚੱਲਦੇ ਆਪਾਂ ਬਾਹਰ। ਆ ਗਏ, ਉੱਥੇ ਹੀ ਆ ਗਏ। ਇਹ ਵੈਸੇ ਨਾ ਇਹ ਹੈ ਹੋਟਲ ਆ ਇੱਕ, ਮਤਲਬ ਇਹਦੇ ਚ ਅਲੱਗ-ਅਲੱਗ ਤਰ੍ਹਾਂ ਦੇ ਹਾਲ ਬਣੇ ਸੀਗੇ, ਹੋਟਲ ਆ, ਰੈਸਟੋਰੈਂਟ ਹੈਗੇ ਸੀ। ਰੈਸਟੋਰੈਂਟ ਜਿਹੜੇ ਹੈਗੇ ਆ ਮੈਂ ਵੇਖੇ ਅੰਦਰ, ਇੱਕ ਤੋਂ ਪੁੱਛਿਆ ਸੀ, ਉਹ ਕਹਿੰਦਾ ਬੁਕਿੰਗ ਕਰਨੀ ਪੈਂਦੀ ਆ। ਤੇ 5 ਸਟਾਰ ਰੈਸਟੋਰੈਂਟ ਆ ਤੇ ਓਬਵੀਅਸਲੀ ਐਕਸਪੈਂਸਿਵ ਤਾਂ ਹੋਣਗੇ, ਪਰ ਇਹ ਵੀ ਨਹੀਂ ਗਾ ਕਿ ਅਫੋਰਡੇਬਲ ਨਹੀਂ ਹੈਗੇ। ਪਰ ਆਪਣਾ ਕੋਲ ਅੱਜ ਬੁਕਿੰਗ ਨਹੀਂ ਹੈਗੀ, ਇਸ ਕਰਕੇ ਅੱਜ ਤਾਂ ਨਹੀਂ ਆਪਾਂ ਬੈਠਾਂਗੇ। ਆਪਾਂ ਉਹ ਦੂਜੇ ਪਾਸੇ ਚੱਲਦੇ ਹਾਂ, ਜਿਹੜਾ ਟਾਵਰ ਕਹਿੰਦੇ ਪਏ ਆ 57th number floor ਤੇ, ਉਹ ਵੇਖਦੇ ਆ ਜਾ ਕੇ। ਲੈ ਗਾਈਜ਼, ਆ ਗਏ ਆਪਾਂ 57ਵੇਂ ਨੰਬਰ ਫਲੋਰ ਤੇ ਆ ਗਏ, ਬਾਹਰ ਚ ਆ ਗਏ। ਕੋਈ ਨਾ ਕੋਈ ਨਾ, ਇੱਕ ਵਾਰੀ ਜਾਣ ਦੇ, ਅੰਦਰ ਜਾ ਕੇ ਕਰ ਦੂੰਗਾ ਬੰਦ। ਓ ਲੋ ਗਾਇਜ਼, ਆ ਗਏ ਆਪਾਂ ਉੱਪਰ 57th number floor ਤੇ ਬਾਹਰ। ਆਏ ਹਾਏ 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 ਹਾਏ, ਇੱਧਰ ਦੇਖੋ, ਵਿਊ ਦੇਖੋ ਉੱਤੋਂ, ਕੀ ਬਾਤ ਆ। ਬਈ ਆਪਾਂ ਆ ਗਏ ਆ 57ਵੇਂ ਨੰਬਰ ਫਲੋਰ ਤੇ ਆ ਗਏ, ਜਿਹੜਾ ਤੁਹਾਨੂੰ ਕਿਹਾ ਸੀ ਨਾ ਬਾਰ ਆ, ਉੱਥੇ ਆ ਗਏ ਆ। ਬਈ ਬਹੁਤ ਜ਼ਿਆਦਾ ਲਗਜ਼ਰੀ ਬਾਰ ਆ, ਬਹੁਤ ਜ਼ਿਆਦਾ ਸੋਹਣਾ ਬਾਰ ਆ। ਤੇ ਆਪਾਂ ਮੈਨੂੰ ਲੱਗਦਾ ਉਹੀ ਜਿਵੇਂ ਆਪਾਂ ਗਏ ਨਾ ਉਹਨੇ ਟਾਵਰ ਤੇ ਗਏ ਸੀ ਉੱਚਾ, ਓਨਾ ਹੀ ਉੱਚਾ ਵਾ ਇਹ ਵੀ। 57ਵੇਂ ਨੰਬਰ ਫਲੋਰ ਤੇ ਬੈਠੇ ਆ ਇਸ ਵਕਤ ਤੇ ਬਾਹਰੋਂ ਤੁਹਾਨੂੰ ਦਿਖਾ ਦਿੰਦਾ ਵਾਂ। ਆਹ ਵੇਖੋ, ਮੈਂ ਇੱਧਰ ਜਾ ਕੇ ਆਉਣਾ, ਵੇਖ ਕੇ ਆਉਣਾ ਇੱਧਰ ਕੀ ਹੈ। ਆ ਵੇ ਹੁਣ ਜਿੱਥੇ ਮੈਂ ਹੈਗਾ, ਉਹ ਰਿਹਾ ਜਿਹੜਾ ਉੱਤਲਾ ਟਾਵਰ ਆ ਸਾਰਾ, ਆਹ ਵੇਖਦਾ ਪਿਆ ਨਾਲ ਹੀ। ਤੇ ਆਹ ਹੁਣ ਇਹ ਹੈਗਾ, ਇੱਥੇ ਛੱਤ ਨਹੀਂ ਹੈਗੀ ਉੱਤੇ ਇਸ ਵਕਤ। ਤੇ ਆਹ ਬਾਹਰਲਾ ਮਾਹੌਲ ਇੱਥੋਂ ਦਾ ਵੇਖਦਾ ਪਿਆ। ਆਹ ਦੇਖੋ ਸਿਟੀ ਸਾਰੀ, ਕਿਆ ਬਾਤ ਆ ਯਾਰ, ਬਹੁਤ ਜ਼ਿਆਦਾ ਸੋਹਣੀ ਜਗ੍ਹਾ ਯਾਰ, ਸੋਹਣਾ ਬਹੁਤ ਹੈ। ਚਲੋ ਹੁਣ ਆਪਾਂ ਉੱਥੇ ਬਹਿੰਦੇ ਹਾਂ। ਇੱਧਰ ਹੈਗਾ ਕੋਈ ਰੈਸਟੋਰੈਂਟ ਆ, ਇਹ ਆਪਾਂ ਨੂੰ ਪਤਾ ਨਹੀਂ ਇਹਦੀ ਬੁਕਿੰਗ ਬਾਕਿੰਗ ਦਾ ਕੀ ਹਿਸਾਬ ਕਿਤਾਬ ਆ।
ਚਲੋ ਗਾਇਸ, ਚੱਲਦੇ ਆਪਾਂ ਹੁਣ ਇੱਧਰੋਂ। ਆਜਾ ਆਜਾ। ਸਾਡੀ ਗੱਡੀ ਬਈ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗੱਡੀ ਕਿੱਥੇ ਖੜੀ ਆ, ਕਿਉਂਕਿ ਹੁਣ ਗੱਡੀ ਆ ਯਾਰ ਆਪਣੇ ਕੋਲ ਆਸਟ੍ਰੇਲੀਆ, ਹੁਣ ਇਹ ਵੀ ਗੱਡੀ ਵਰਗੀ ਆ ਆਪਣੇ ਲਈ ਤਾਂ ਗੱਡੀ ਆ ਇਹ, ਠੀਕ ਆ ਨਾ?
ਬਿਲਡਿੰਗ ਦਾ ਬੈਕ ਸਾਈਡ ਲੱਗਣਾ। ਨਹੀਂ ਨਹੀਂ, ਮੈਂ ਵੀ ਕਿਹਾ
ਹਾਂ, ਆ ਪਟਾਕੇ ਚੱਲਦੇ ਪਏ ਆ।
ਯਾਰ, ਇਹ ਰੋਜ਼ ਚੱਲਦੇ ਪਤਾ, ਇਹ 10 ਵਜੇ ਚੱਲਦੇ।
ਹਾਂ ਹਨਾ, ਸੋਹਣੇ ਬਹੁਤ ਹੋਣਗੇ ਉਧਰ। ਤੇ ਗਾਇਜ਼, ਹੁਣ ਆਪਾਂ ਇਹ ਤੋਂ ਬਾਅਦ ਜਾ ਰਹੇ ਆ ਵੇਖਣ ਚਾਈਨਾ ਟਾਊਨ। ਇਹ ਆਪਣਾ ਸੀਗਾ ਡੇ 3, ਡੇ 3 ਦਾ ਸੀਗਾ ਆਪਣਾ ਪਾਰਟ 1, ਤੇ ਹੁਣ ਆਪਾਂ ਚੱਲਦੇ ਚਾਈਨਾ ਟਾਊਨ ਵੇਖਣ ਲਈ ਚੱਲਦੇ ਆ। ਤੇ ਵਲੌਗ ਬਹੁਤ ਜ਼ਿਆਦਾ ਲੰਮਾ ਹੋ ਜਾਣਾ, ਇਸ ਕਰਕੇ ਆਪਾਂ ਚਾਈਨਾ ਟਾਊਨ ਨੂੰ ਕਰਦੇ ਦੂਸਰੇ ਵਲੌਗ 'ਚ ਕਵਰ। ਤੇ ਹੋਪਫੁਲੀ ਤੁਹਾਨੂੰ ਇਹ ਵਲੌਗ ਵਧੀਆ ਲੱਗਾ ਹੋਊਗਾ ਤੇ ਕੋਈ ਜਾਣਕਾਰੀ ਵੀ ਮਿਲੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਵੀ ਕਰਿਓ, ਤੇ ਅਗਰ ਕੋਈ ਚੀਜ਼ ਚੰਗੀ ਨਾ ਲੱਗੀ ਤਾਂ ਉਹਦੇ ਲਈ ਮਾਫੀ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਆਪਾਂ ਹੁਣ ਚੱਲਦੇ ਹਾਂ ਚਾਈਨਾ ਟਾਊਨ, ਤੇ ਫਿਰ ਆਪਾਂ ਚਾਈਨਾ ਟਾਊਨ ਤੁਹਾਨੂੰ ਦਿਖਾਉਂਦੇ ਹਾਂ, ਠੀਕ ਆ? ਤੇ ਉਦੋਂ ਤੱਕ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ ਬਈ, Tata, bye bye.
Bye bye.
Malaysia ਦੇ ਵਲੌਗ ਦੇਖਦੇ ਰਹੋ।